ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਸਵੇਰ ਦਾ 8 ਕੁ ਵਜੇ ਦਾ ਟਾਈਮ ਹੈ ਤੇ ਬਹੁਤ ਜ਼ਿਆਦਾ ਧੁੰਦ ਪੈਣ ਡਈ ਹੈ। ਐਤਕਾਂ ਵੈਸੇ ਟਾਈਮ ਨਾਲ ਹੀ ਲੱਗ ਗਈ ਹੈ, ਨਾ ਤੇ ਜਿਵੇਂ ਪੂਰੀ ਖੁੱਲ੍ਹ ਕੇ ਹਵਾ ਚੱਲਦੀ ਪਈ, ਨਾ ਹੀ ਪੈਲੀਆਂ ਵੱਤਰ ਆਉਣ ਡਈਆਂ ਨੇ। ਤੇ ਬਿਜਾਈ ਕਰਨੀ ਵੀ ਔਖੀ ਲੱਗਦੀ ਪਈ ਹੈ, ਜਿਹੜੇ ਥੋੜ੍ਹੇ ਥੋੜ੍ਹੇ ਜਿਵੇਂ ਨੀਵੇਂ ਖੱਤੇ ਹੁੰਦੇ ਨੇ, ਪਾਣੀ ਹੁੰਦਾ। ਤੇ ਐਤਕਾਂ ਕਣਕ ਬਹੁਤ ਲੇਟ ਬੀਜੀ ਜਾਣ ਡਈ ਹੈ ਧੁੰਦ ਕਰਕੇ। ਵੈਸੇ ਐਤਕਾਂ ਛੇਤੀ ਹੋਈ ਪੈਣ ਲੱਗ ਗਈ ਹੈ, 12-1 ਵੱਜ ਜਾਂਦੇ ਨੇ ਇਹਨੂੰ ਉਤਰਦਿਆਂ ਨੂੰ। ਤੇ ਇੱਧਰ ਆਪਾਂ ਕੰਮ ਕਾਰ ਸਾਰਾ ਨਿਬੇੜ ਲਿਆ ਸੀ ਤੇ ਬੈਗ ਕੱਢੇ ਸੀਗੇ ਦੋ ਬੈੱਡ 'ਚੋਂ ਗਰਮ ਕੱਪੜਿਆਂ ਦੇ। ਤੇ ਮੈਂ ਬੈਗ ਕੱਢ ਕੇ ਰੱਖ ਗਈ ਸਾਂ ਤੇ ਹਰਵਿੰਦਰ ਨੇ ਮਤਲਬ ਇੰਨਾ ਚਾਅ ਚੜ੍ਹਿਆ। ਇੱਧਰ ਕੁਛ ਬਾਹਰ ਲਾਈਨਿੰਗ ਵਾਲੇ ਸੂਟ ਸੀਗੇ, ਖਲਾਰਾ ਪਾਇਆ, ਇਹਨਾਂ ਨੂੰ ਹੁਣ ਆਪਾਂ ਕੱਢ ਕੇ ਤੇ ਸੈੱਟ ਕਰਾਂਗੇ। ਉਹਨੂੰ ਬੜਾ ਹੀ ਚਾਅ ਚੜ੍ਹਿਆ ਕਿ ਉਹੀ ਕੱਪੜੇ ਨੇ ਜਿਹੜੇ ਪਹਿਲਾਂ ਪਾਏ ਸੀਗੇ, ਪਰ ਅੱਜ ਨਵੇਂ ਕਰਕੇ ਉਹਨੇ ਸਾਰੇ ਫਰੋਲਾ ਫਰਾਲੀ ਕਰਤੀ ਇਹਨਾਂ ਬੈਗਾਂ ਦੀ। ਤੇ ਇਹਨਾਂ ਨੂੰ ਆਪਾਂ ਅਲਮਾਰੀ 'ਚ ਰੱਖਣ ਤੋਂ ਪਹਿਲਾਂ ਨਾ ਇੱਕ ਵਾਰੀ ਧੁੱਪ ਲਵਾਵਾਂਗੇ, ਫਿਰ ਅਲਮਾਰੀ 'ਚ ਰੱਖਾਂਗੇ, ਨਹੀਂ ਤੇ ਨਾ ਮੁਸ਼ਕ ਜਿਹੀ ਆਉਂਦੀ ਰਹਿੰਦੀ ਜਿਵੇਂ ਕੱਪੜੇ ਪਏ ਹੁੰਦੇ ਨੇ ਕਾਫੀ ਟਾਈਮ ਇਕੱਠੇ ਜੇ ਬੈੱਡਾਂ ਦੇ ਵਿੱਚ। ਇਹਨੂੰ ਕੱਢਿਆ ਸੀਗਾ ਪਹਿਲਾਂ, ਕਹਿੰਦੇ ਸੀ ਕਿ ਸਕੂਲ ਪਾ ਕੇ ਜਾਣਾ ਸੈਟਰਡੇ, ਪਰ ਫੇਰ ਵੀ ਬੱਚੇ ਇਹੀ ਹਿਸਾਬ ਲਾਉਂਦੇ ਨੇ ਕਿ ਜੋ ਦੂਸਰਾ ਕੋਈ ਪਾ ਕੇ ਆਏਗਾ ਫੇਰ ਅਸੀਂ ਪਾ ਕੇ ਆਵਾਂਗੇ, ਪਹਿਲਾਂ ਅਸੀਂ ਨਹੀਂ ਕੱਪੜੇ ਪਾ ਕੇ ਆਉਣੇ, ਭਾਵੇਂ ਠੰਡ ਜਿੰਨੀ ਮਰਜ਼ੀ ਲੱਗ ਜੇ। ਤੇ ਇੱਧਰ ਮੈਂ ਆਪਣੇ ਸੂਟ ਸਾਰੇ ਗਰਮ ਇੱਕ ਵਾਰੀ ਬਾਹਰ ਆਪਾਂ ਇਹਨਾਂ ਨੂੰ ਧੁੱਪ ਲਵਾ ਲੈਂਦੇ ਹਾਂ, ਫਿਰ ਅਲਮਾਰੀ 'ਚ ਰੱਖਾਂਗੇ। ਬਸ ਨਾ ਐਵੇਂ ਹੀ ਜ਼ਿੰਦਗੀ ਲੰਘ ਜਾਂਦੀ ਏ, ਗਰਮੀਆਂ ਦੇ ਸਾਂਭ ਲਓ, ਸਰਦੀਆਂ ਦੇ ਕੱਢ ਲਓ, ਹੈ ਨਾ। ਪਰ ਹੁਣ ਤੇ ਇਹ ਵੀ ਕੋਈ ਭਰੋਸਾ ਜਿਹਾ ਨਹੀਂ ਹੈਗਾ, ਜਿਵੇਂ ਕੋਈ ਚੀਜ਼ ਰੱਖਣ ਲੱਗਿਆਂ ਕਰਨ ਲੱਗਿਆਂ ਐਂ ਹੋ ਜਾਂਦਾ ਕਿ ਪਤਾ ਨਹੀਂ ਇਹ ਆਪਾਂ ਅੱਗੋਂ ਕੱਢਣੇ ਨੇ ਕਿ ਨਹੀਂ ਕੱਢਣੇ, ਆਪਾਂ ਇਹਨਾਂ ਨੂੰ ਰੱਖਣ ਡਏ ਹਾਂ। ਹੁਣ ਇਹੋ ਜਿਹਾ ਹਿਸਾਬ ਹੋ ਗਿਆ, ਆਪਾਂ ਬੱਚਿਆਂ ਨੂੰ ਨਾਲ ਨਾਲ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਦੱਸਦੇ ਰਹਿੰਦੇ ਹਾਂ, ਜਿਵੇਂ ਹੁਣ ਭਰੋਸਾ ਜਿਹਾ ਨਹੀਂ ਹੈਗਾ। ਤੇ ਜੈਕਟਾਂ ਵਗੈਰਾ ਖਿਲਾਰ ਕੇ ਪਾ ਦਿੰਦੇ ਹਾਂ, ਜਿਵੇਂ ਪਏ ਇਕੱਠੇ ਜਿਹੇ ਹੋਏ, ਮੁਸ਼ਕ ਜਿਹੀ ਨਿਕਲ ਜੇਗੀ। ਐਂ ਹੁੰਦਾ ਜਿਵੇਂ ਇਹਨਾਂ 'ਚੋਂ ਧੂੜ ਜਿਹੀ ਨਿਕਲਦੀ ਹੈ ਕੱਪੜਿਆਂ 'ਚੋਂ, ਨੱਕ ਨੂੰ ਚੜ੍ਹਦੀ ਹੈ ਜਦੋਂ ਆਪਾਂ ਕੱਢੀ ਦਾ, ਇਸ ਲਈ ਵੀ ਆਪਾਂ ਇਹਨਾਂ ਨੂੰ ਧੁੱਪ ਲਵਾ ਲੈਂਦੇ ਹਾਂ। ਹਾਲੇ ਇਹਨਾਂ ਨੂੰ ਕੱਢ ਕੇ ਰੱਖ ਲਾਂਗੇ, ਫੇਰ ਸਹਿਜੇ ਸਹਿਜੇ ਹੋਰ ਕੱਢਦੇ ਰਹਾਂਗੇ। ਸਰਦੀਆਂ ਦਾ ਕੱਪੜ ਵੀ ਤੇ ਬਹੁਤ ਜ਼ਿਆਦਾ ਹੁੰਦਾ।
ਤੇ ਇੱਧਰ ਰਾਤ ਦਾ ਟਾਈਮ ਸੀਗਾ ਤੇ ਹਰਵਿੰਦਰ ਨੂੰ ਲਾਇਆ ਸੀ, ਮੈਂ ਕਿਹਾ ਚੱਲ ਕੋਲ ਤੂੰ ਮੂਲੀਆਂ ਟਮਾਟਰ ਚੀਰ। ਮੂਡ ਤੇ ਆਉਣ ਤੇ ਬੱਚੇ ਮਤਲਬ ਆਪਣੇ ਨਾਲੋਂ ਜ਼ਿਆਦਾ ਕੰਮ ਕਰ ਦਿੰਦੇ ਨੇ, ਤੇ ਜੇ ਉਹਨਾਂ ਦਾ ਮੂਡ ਹੋਵੇ, ਨਹੀਂ ਤੇ ਚਾਹੇ ਜਿੰਨਾ ਮਰਜ਼ੀ ਆਪਾਂ ਕਹਿ ਲਈਏ, ਉਹਨਾਂ ਨੇ ਗੱਲ ਸੁਣਨੀ ਨਹੀਂ ਹੁੰਦੀ ਹੈਗੀ। ਤੇ ਆਪਾਂ ਕੋਲ ਫੁਲਕੇ ਫਲਕੇ ਲਾ ਲੈਂਦੇ ਹਾਂ। ਸਾਫ਼ ਸਫਾਈ ਕਰਕੇ ਤੇ ਕੋਲ ਬਦਾਮ ਭਿਉਣੇ ਰੱਖਤੇ ਸੀ। ਤੇ ਹੁਣ ਆਪਾਂ ਦੁੱਧ ਗਰਮ ਕਰਨਾ ਧਰਨੇ ਆ, ਸਲੋਅ ਤੇ ਧਰ ਕੇ, ਤੇ ਕੋਲ ਆਪਾਂ ਵਰਦੀਆਂ ਪ੍ਰੈਸ ਕਰ ਲਾਂਗੇ। ਇਹ ਦੁੱਧ ਨੂੰ ਨਾ ਮੈਨੂੰ ਹਫ਼ਤਾ ਹੋ ਗਿਆ ਬਣਾਉਂਦਿਆਂ ਨੂੰ। ਸਰਦੀਆਂ 'ਚ ਤਕਰੀਬਨ ਇਹ ਦੁੱਧ ਜ਼ਰੂਰ ਬਣਾਇਆ ਕਰੋ। ਦੁੱਧ ਹਾਲੇ ਥੋੜ੍ਹੇ ਥੋੜ੍ਹੇ ਹੀ ਜਿਵੇਂ ਲੈਂਦੇ ਨੇ, ਕੋਈ ਛੋਟਾ ਛੋਟਾ ਕੱਪ ਹੀ, ਇਸ ਲਈ ਥੋੜ੍ਹਾ ਹੀ ਧਰਿਆ ਸੀਗਾ। ਦੁੱਧ ਆਪਾਂ ਗੁੜ ਵਾਲਾ ਬਣਾਉਂਦੇ ਹਾਂ ਹੁਣ। ਗੁੜ ਵਾਲਾ ਦੁੱਧ ਸਵਾਦ ਲੱਗਦਾ। ਗੁੜ ਦੀ ਚਾਹ ਤੇ ਗੁੜ ਵਾਲਾ ਦੁੱਧ ਇਹ ਸਰਦੀਆਂ 'ਚ ਵੈਸੇ ਸਵਾਦ ਲੱਗਦੇ ਨੇ। ਤੇ ਵਿੱਚ ਆਪਾਂ ਪਾ ਲੈਣੇ ਨੇ ਫੁੱਲ ਮਖਾਣੇ। ਦੁੱਧ 'ਚ ਵੀ ਕੈਲਸ਼ੀਅਮ ਹੁੰਦੀ ਹੈ ਤੇ ਫੁੱਲ ਮਖਾਣਿਆਂ 'ਚ ਵੀ ਕੈਲਸ਼ੀਅਮ ਹੁੰਦੀ ਹੈ। ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਜਿਵੇਂ ਆਪਣਾ ਲਾਚੀ ਪਾਊਡਰ ਤੇ ਸੌਂਫ ਦਾ ਪਾਊਡਰ, ਜਵੈਣ, ਇਹ ਚੀਜ਼ਾਂ ਨਾ ਮੈਂ ਮਿਕਸ ਕਰਕੇ ਰੱਖੀਆਂ ਨੇ। ਜਦੋਂ ਦੁੱਧ ਕਦੀ ਵੀ ਉਬਾਲਦੇ ਹੋ ਰਾਤ ਨੂੰ, ਤਕਰੀਬਨ ਨਾ ਸੌਂਫ ਤੇ ਜ਼ਰੂਰ ਪਾਇਆ ਕਰੋ। ਤੇ ਇਹ ਦੁੱਧ ਨਾ ਵਧੀਆ ਹੁੰਦਾ। ਇਹਦਾ ਕਲਰ ਦੇਖੋ, ਇਸ ਟਾਈਮ ਇਹ ਚਿੱਟਾ, ਜਿਵੇਂ ਪਲੇਨ ਦੁੱਧ ਦਾ ਹੁੰਦਾ, ਪਰ ਆਪਾਂ ਇਹਨੂੰ ਨਾ ਘੱਟ ਤੇ ਰਿੰਨ੍ਹਣਾ 5-10 ਕੁ ਮਿੰਟ। ਫੁੱਲ ਮਖਾਣੇ ਵੀ ਐਨ ਫੁੱਲ ਜਾਣ, ਦੁੱਧ ਦੇ ਵਿੱਚ ਅਸਰ ਹੋ ਜੇ। ਇਹਦੇ ਨਾਲ ਆਪਣੀ ਕੈਲਸ਼ੀਅਮ ਬਹੁਤ ਛੇਤੀ ਪੂਰੀ ਹੁੰਦੀ ਹੈ। ਫੁੱਲ ਮਖਾਣੇ ਵੈਸੇ ਵੀ ਆਪਣੀ ਸਿਹਤ ਲਈ ਬਹੁਤ ਵਧੀਆ ਨੇ। ਤੇ ਹੁਣ ਵੇਖੋ, 10 ਕੁ ਮਿੰਟ ਬਹੁਤ ਸਲੋਅ ਤੇ ਰੱਖਿਆ ਸੀ ਤੇ ਐਨ ਨੂੰ ਰਿੱਝ ਗਿਆ। ਜੇ ਆਪਣਾ ਦਿਲ ਕਰੇ ਵਿੱਚ ਆਪਾਂ ਬਦਾਮ ਪਾ ਸਕਨੇ ਆ, ਕਿਸ਼ਮਿਸ਼ ਪਾ ਸਕਨੇ ਆ, ਪਰ ਚੱਲ ਹਾਲੇ ਗਰਮੀ ਆ, ਆਪਾਂ ਇਹੋ ਜਿਹਾ ਕੁਛ ਨਹੀਂ ਪਾਇਆ, ਇਕੱਲਾ ਸੌਂਫ ਦਾ ਪਾਊਡਰ ਤੇ ਫੁੱਲ ਮਖਾਣੇ ਹੀ ਪਾਏ ਨੇ। ਉਬਾਲ ਕੇ ਇਹ ਦੁੱਧ ਜ਼ਰੂਰ ਪੀਣਾ ਚਾਹੀਦਾ। ਹਰਵਿੰਦਰ ਨੇ ਤੇ ਮੈਂ, ਅਸੀਂ ਤਕਰੀਬਨ ਇਹਨਾਂ ਨੂੰ ਕੱਢ ਕੇ ਹੀ ਲਈਦਾ। ਜਿੰਨੇ ਮਖਾਣੇ ਹੁੰਦੇ ਨੇ ਹਿੰਮਤ ਨੂੰ ਪਾ ਦਈਦੇ ਨੇ।